ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਇਹ ਅੱਜ ਸੈਕੰਡ ਲਾਸਟ ਡੇ ਹੈ। ਕੱਲ੍ਹ ਨੂੰ ਮਾਰਨਿੰਗ ਟਾਈਮ ਅਸੀਂ ਫਲਾਈਟ ਫੜਨੀ ਆ ਫਿਰ। ਤੇ ਅੱਜ ਦਾ ਜਿਹੜਾ ਦਿਨ ਹੈਗਾ ਏ, ਉਹਦੇ ਵਿੱਚ ਅਸੀਂ ਸ਼ਾਪਿੰਗ ਵਗੈਰਾ ਵੀ ਕਰਾਂਗੇ, ਉਹ ਅਗਲੇ ਬਲੌਗ 'ਚ ਹੋਊਗਾ। ਤੇ ਹੁਣ ਇਤਿਹਾਸਿਕ ਇੱਕ ਸਥਾਨ ਹੈ ਜਿੱਥੇ ਨੂੰ ਅਸੀਂ ਜਾਣਾ, ਪਰ ਕਈ ਵਾਰ ਜਦੋਂ ਆਪਾਂ ਉਸ ਸਥਾਨ ਦਾ ਨਾਮ ਦੱਸ ਦਿੰਦੇ ਨਾ, ਲੋਕ ਦੇਖਦੇ ਨਹੀਂ ਹੈਗੇ ਵੀਡੀਓ ਨੂੰ। ਦੱਸਣਾ ਨਹੀਂ ਅਸੀਂ ਨਾਮ ਵੀ ਕਿੱਥੇ ਜਾ ਰਹੇ ਹਾਂ, ਪਰ ਇੱਕ ਇਤਿਹਾਸਿਕ ਜਗ੍ਹਾ ਹੈ ਬਹੁਤ ਤਕੜੀ, ਤੇ ਉੱਥੇ ਤੁਹਾਨੂੰ ਪਹੁੰਚਾਵਾਂਗੇ ਆਪਾਂ। ਚਾਚਾ ਜੀ ਨਾਲ ਸਾਰੇ ਰੈਡੀ ਹੋਏ ਵੇ ਤੇ ਅੱਜ ਅਸੀਂ ਸਾਰੇ ਜਣਿਆਂ ਨੇ ਕੁੜਤੇ ਪਜਾਮੇ ਪਾਏ ਹੋਏ ਆ, ਪੰਜਾਬੀ ਸਟਾਈਲ ਦੇ ਵਿੱਚ ਆਏ ਹੋਏ ਆ। ਤੇ ਅੱਜ ਹੁਣ ਚਾਰੇ ਜਣੇ ਜਦ ਲਾਈਨ ਮੰਨ ਕੇ ਜਾਣਗੇ, ਦੇਖਦੇ ਵੀ ਲੋਕ ਸਾਨੂੰ ਕਿੰਨੇ ਕੁ ਦੇਖਣਗੇ। ਤੇ ਮਿਲਾਉਂਦੇ ਹਾਂ ਆਪਾਂ ਤੁਹਾਨੂੰ ਚਾਚਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ।
ਆਏ ਹਾਏ, ਆਹ ਤਾਂ ਦੇਖ ਲੈ ਘੈਂਟ ਗੱਲਬਾਤ ਬਣ ਗਈ ਐ। ਕੁੜਤਾ ਪਜਾਮਾ ਅੱਜ ਪਾਪਾ ਜੀ ਨੂੰ ਵੀ ਤੁਸੀਂ ਆਪਣੇ ਨਾਲ ਦਾ ਹੀ ਪਵਾ ਦਿੱਤਾ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਠੀਕ ਹੈ ਜੀ, ਐਨ ਚੜ੍ਹਦੀ ਕਲਾ।
ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੁਸੀਂ ਕਿ ਇਹ ਜਿਹੇ ਕੁੜਤੇ ਪਜਾਮੇ ਜਿਹੜਾ ਸੋਚ ਸਮਝ ਕੇ ਪਾਏ ਹੁੰਦੇ ਆ ਉਹਦੇ ਵਾਲੇ, ਇਹ ਕਿਆ ਕਹਿੰਦੇ, ਇਹੋ ਜਿਹੇ ਖੱਦਰ ਦੇ ਹੁੰਦੇ ਤੇ ਕਿਸੇ ਟਾਈਮ ਨਾ।
ਇਹ ਹੈ ਤਾਂ
ਆਹ ਧਾਰੀਆਂ ਜਿਹੀਆਂ ਖੱਦਰਾਂ ਟਾਈਪ ਆ ਨਾ।
ਹਾਂ, ਖੱਦਰੇ ਸਮਝ ਲਓ ਹੁਣ ਤਾਂ ਸਾਡੇ ਕੋਲ।
ਹੁਣ ਨਹੀਂ ਖੱਦਰ ਹੈਗਾ ਇਹ ਹੁਣ ਤਾਂ।
ਹੁਣ ਕੱਪੜਾ ਹੋਰ ਜਾਣੀ ਹੈ, ਇੱਕਣਾ ਦੇ ਖੱਦਰ ਦੇ ਹੁੰਦੇ ਤੇ ਇੱਕਣਾ ਦੇ, ਹਨਾ?
ਹੁੰਦੇ ਤੇ ਹੁਣ ਨਹੀਂ ਹੈਗੇ।
ਹੁਣ ਨਹੀਂ ਹੈਗੇ। ਹਾਂ।
ਉਹ ਉੱਪਰ ਇਹ ਦੂਆ ਕੱਪੜਾ ਬਣਾ ਦਿੱਤਾ।
ਇਹ ਦੂਆ ਕੱਪੜਾ ਬਣਾ ਦਿੱਤਾ।
ਸਾਰੇ ਚੁੱਕਣੇ ਲਾਤੇ ਉਹਦੇ।
ਚੱਲ ਫਿਰ ਚਾਚਾ, ਕਿੱਦਾਂ ਪਲਾਨ ਆ ਫਿਰ ਹੁਣ ਅੱਜ ਦੱਸ?
ਚੱਲਦੇ ਹੁਣ ਆਪਾਂ ਇਤਿਹਾਸਕ ਜਗ੍ਹਾ ਦੇਖਦੇ ਹਾਂ। ਚੱਲਦੇ।
ਇਤਿਹਾਸਕ ਸਥਾਨ ਦੇਖਦੇ ਹਾਂ ਚੱਲ ਕੇ ਨਾ।
ਹਾਂ ਜੀ, ਸਥਾਨ ਚੱਲ।
ਪੱਗਾਂ ਪੁੱਗਾਂ ਬੰਨ੍ਹਲੀਆਂ, ਨਹਾ ਧੋ ਕੇ ਚੱਜ ਹਾਲ ਕਰ ਲੱਤੇ।
ਉਹਦੇ ਨਮਸਤੇ ਹੋਣੀ ਚੱਲ ਕੇ।
ਹਾਂ, ਚਲੋ ਫਿਰ ਚੱਲੀਏ। ਲਓ ਬਾਬੇ ਨਾਨਕ ਦਾ ਨਾਮ। ਤੇ ਅੱਜ ਦੀ ਜਿਹੜੀ ਯਾਤਰਾ ਹੈ, ਅੱਜ ਦੇ ਦਿਨ ਦਾ ਹੈ ਨਾ, ਜਿਵੇਂ ਆਪਣਾ ਪਿਛਲੇ ਦੋ ਦਿਨ ਐਨ ਵਧੀਆ ਨਿਕਲ ਗਏ, ਸਾਰੇ ਕਾਰੋਬਾਰ ਐਨ ਠੀਕ ਢੰਗ ਦੇ ਨਾਲ ਪੂਰੇ ਵਧੀਆ ਵਧੀਆ ਨਿਕਲ ਗਏ ਐਨ। ਚਾਰੇ ਪਾਸੇ ਵਧੀਆ ਘੁੰਮ ਲਿਆ, ਇੱਕਣੀ ਅੱਜ ਘੁੰਮ ਹੋ ਜਵੇ। ਅੱਛਾ, ਜਰਾਬਾਂ ਪਾਉਣੀਆਂ ਤੇ ਹਾਲ ਚਾਚੇ ਨੇ, ਹੈਂ?
ਬਸ ਕੋਈ ਚੱਕਰ ਨਹੀਂ ਹੈਗਾ।
ਪਹੁੰਚ ਗਏ ਜੀ ਮੈਟਰੋ ਦੇ ਕੋਲ ਤੇ ਹੁਣ ਤੇ ਗੇਟ ਖੁੱਲੂਗਾ, ਪਰ ਤੁੰਨ ਕੇ ਭਰੇ ਹੋਈ ਵੀ ਆ, ਹੁਣ ਇਹ ਨਹੀਂ ਪਤਾ ਕਿੰਨੇ ਕੁ ਨਿਕਲਣਗੇ ਅੰਦਰ ਤੇ। ਚਲੋ ਜੀ, ਲਓ ਐਂਟਰੀ। ਚਾਚਾ ਸਾਨੂੰ ਲੈ ਆਏ ਅੱਜ ਧਾਰਮਿਕ ਸਥਾਨ ਤੇ, ਗੁਰਦੁਆਰਾ ਖਾਲਸਾ ਦੀਵਾਨ ਹਾਂਗਕਾਂਗ। ਉਹ ਸਾਹਮਣੇ ਹੈ ਜੀ। ਬਹੁਤ ਪੈਸਾ ਲੱਗਿਆ ਹੋਇਆ। ਚਲੋ ਕ੍ਰਾਸ ਕਰ ਲਈਏ। ਬਹੁਤ ਪੈਸਾ ਲੱਗਿਆ ਵਾ, ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਪੈਸਾ ਲੱਗ ਗਿਆ ਇੱਥੇ ਗੁਰਦੁਆਰਾ ਸਥਾਪਿਤ ਕਰਨ ਵਾਸਤੇ।
ਜਿਹੜਾ ਕਿ ਇਹਨਾਂ ਬਿਲਡਿੰਗਾਂ ਦੇ ਵਿੱਚ ਇੱਕ ਸ਼ਬੋਧਿਤ ਹੈ ਤੇ ਇਹ ਗੁਰਦੁਆਰਾ ਇਤਿਹਾਸਕ ਹੈ। ਇਹਦੇ ਬਾਰੇ ਇਤਿਹਾਸ ਕੀ ਜੁੜਿਆ ਹੋਇਆ ਉਹ ਵੀ ਤੁਹਾਨੂੰ ਆਪਾਂ ਸਾਰਾ ਦੱਸਾਂਗੇ। ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਵਾਹਿਗੁਰੂ ਭਲਾ ਕਰੇ ਸਭ ਦਾ। ਵਾਹਿਗੁਰੂ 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 ਵਾਹਿਗੁਰੂ। ਬਾਹਰ ਤਾਂ ਗਰਮੀ ਨੇ ਵੱਟ ਕੱਢ ਤੇ, ਮੈਂ ਬਾਹਰ ਤਾਂ ਗਰਮੀ ਨੇ ਵੱਟ ਕੱਢੇ ਪਏ ਆ। ਇਹ ਹੈ ਜੀ ਲਿਫਟ, ਕਿੰਨੀ ਸੋਹਣੀ ਬਣੀ ਵੀ ਹੈ। ਉਧਰ ਸਿੰਘ ਸਾਹਿਬ ਵੀ ਦੇਖਦੇ ਸਾਹਮਣੇ ਖੜੇ। ਦਰਬਾਰ ਸਾਹਿਬ ਆ ਗਏ ਇਹ?
ਹਾਂ, ਇਧਰ ਰੱਖੋ, ਇਧਰ ਰੱਖੋ।
ਚਲੋ, ਵਾਹਿਗੁਰੂ ਭਲਾ ਕਰੇ ਸਭ ਦਾ। ਹਾਂਗਕਾਂਗ ਦੀਵਾਨ ਹਾਲ ਗੁਰਦੁਆਰਾ ਸਾਹਿਬ ਦੇ ਤੇ ਦਰਸ਼ਨ ਕਰਵਾਉਂਦੇ ਆਪਾਂ ਤੁਹਾਨੂੰ ਦੀਵਾਨ ਹਾਲ ਦੇ। ਅੱਜ ਸੰਡੇ ਹੈ ਜੀ, ਸੰਡੇ ਨੂੰ ਸਿੱਖ ਸੰਗਤਾਂ ਬਹੁਤ ਆਉਂਦੀਆਂ ਨੇ। ਬਹੁਤ ਸੋਹਣੇ ਸ਼ਬਦ ਲਿਖਿਆ, ਕਹਿੰਦੇ ਹੈ ਕੁਰਬਾਨ ਜਾਏ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਕਿਆ ਬਾਤ ਆ, ਉਹ ਵੇਲੇ ਨੂੰ ਕੁਰਬਾਨ ਜਾਈਏ ਕਹਿੰਦੇ ਜਦੋਂ ਤੁਹਾਡੇ ਦੁਆਰੇ ਵਿੱਚ ਆਉਂਦੇ ਅਸੀਂ। ਵਾਹਿਗੁਰੂ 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 ਵਾਹਿਗੁਰੂ।
ਆਪਾਂ ਨਾ ਆਪਣੇ ਨੋਟ ਚੜਾਉਂਦੇ ਆ, ਆਹ ਤਾਂ ਪਤਾ ਲੱਗੂਗਾ ਵੀ।
ਅੱਛਾ ਕੋਈ ਠੀਕ ਹੈ, ਕਹਿੰਦਾ ਮੈਂ ਆਪਣੇ ਨੋਟ ਚੜਾਉਣੇ ਆ, ਅਸੀਂ ਆਪਣੇ ਚੜਾਉਣੇ,
ਹਾਂ, ਨਹੀਂ ਤਾਂ ਵੀ। ਹਾਂ, ਨਹੀਂ, ਅਸੀਂ ਆਪਣੇ ਚੜਾਉਣੇ ਆ, ਆਹ ਪਤਾ ਲੱਗੂਗਾ ਵੀ ਕੋਈ ਬਾਹਰ ਤੇ ਆਇਆ।
ਅੱਛਾ ਅੱਛਾ।
ਪੰਜਾਬ ਵਾਲੇ ਨੋਟ ਚੜਾਉਣੇ ਆ,
ਪੰਜਾਬ ਵਾਲਾ ਨੋਟ ਚੜਾਉਣਾ।
ਪੰਜਾਬ ਵਾਲੇ ਚੜਾ ਦਿਓ, 500-500 ਚੜਾ ਦੇ ਤਾਂ ਕਿਆ ਹੋ ਗਿਆ।
ਹਾਂਜੀ, ਆਹ ਪਤਾ ਲੱਗੂਗਾ।
ਹਾਂ ਹਾਂ,
ਕੋਈ ਵੀ ਆਇਆ।
ਠੀਕ ਹੈ, ਠੀਕ ਹੈ।
ਵਾਹਿਗੁਰੂ।
ਪੌੜੀ ਹੈ ਅਰਦਾਸ ਦੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਰ ਭਗਵਤੀ ਚੌਥੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਹਿ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ।
ਸ੍ਰੀ ਹਰਿ
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਹਰਿ ਨਾਉ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਇਹ ਚੰਡੀ ਦੀ ਵਾਰ ਦੇ ਵਿੱਚੋਂ ਪਹਿਲੀ ਪੌੜੀ ਹੈ। ਔਰ ਅੱਗੇ ਫਿਰ ਸਾਰੇ ਜਿਹੜੇ ਸਤਪੁਰਸ਼, ਮਹਾਂਪੁਰਸ਼, ਦਾਨਸ਼ਵੰਤ ਹੋਏ ਸਿੱਖ ਪੰਥ ਸਿੱਖ ਕੌਮ ਦੇ, ਉਹਨਾਂ ਫਿਰ ਅਗਲੇ ਸਾਰੇ ਬੰਦ ਜੋੜੇ।
ਵਾਹਿਗੁਰੂ
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪਹਿਲੋਂ ਉਸ ਅਕਾਲ ਨੂੰ ਯਾਦ ਕੀਤਾ ਜਾਂਦਾ, ਉਸ ਅਕਾਲ ਦੀ ਸ਼ਕਤੀ ਨੂੰ ਯਾਦ ਕੀਤਾ ਜਾਂਦਾ, ਦਸੇ ਪਾਤਸ਼ਾਹੀਆਂ ਨੂੰ ਯਾਦ ਕੀਤਾ ਜਾਂਦਾ ਹੈ, ਦਸਾਂ ਸਤਿਗੁਰਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੇ ਚਰਨਾਂ 'ਚ ਬੇਨਤੀ ਹੁੰਦੀ।
ਲਓ ਜੀ, ਲੰਗਰ ਹਾਲ ਦੇ ਵਿੱਚ ਪਹੁੰਚ ਗਏ ਜੀ। ਚਾਚਾ ਕਹਿੰਦਾ ਚਾਹ ਪੀ ਲਓ। ਵਾਹਿਗੁਰੂ ਭਲਾ ਕਰੇ। ਸੰਗਤ ਬੈਠੀ ਹੈ ਜੀ ਗੁਰੂ ਘਰ ਦੇ ਵਿੱਚ। ਚਾਹ ਪੀਣ ਨੂੰ ਸਿਸਟਮ ਹੋਰ ਆ ਕੋਈ, ਲੰਗਰ ਵਾਲਾ ਸਿਸਟਮ ਇੱਧਰਲੇ ਪਾਸੇ ਦੂਸਰਾ ਪ੍ਰਸ਼ਾਦੇ ਵਾਲਾ। ਹਾਂ ਠੀਕ ਆ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ, ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ, ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ। ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਲੈ ਗਿਆ ਘਰ ਆਪਣੇ ਪੁੱਤਰ ਦੀ ਗਰਦਨ ਨੂੰ, ਸਿਰ ਨੂੰ ਕੱਸ ਉਹ ਚੀਜ਼ ਤੇ।
ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਜ਼ਦੀਕ ਕਬਰਿਸਤਾਨ ਹੈ ਤੇ ਇੱਧਰਲੇ ਪਾਸੇ ਗੁਰਦੁਆਰੇ ਦੇ ਬੈਕ ਸਾਈਡ ਆ ਗਈ ਜੀ ਅਸੀਂ। ਤੇ ਇੱਥੇ ਹੈਗਾ ਜੀ ਆਪਣਾ ਬਾਥਰੂਮ ਵਗੈਰਾ ਕਰਨਾ ਤਾਂ ਬਾਥਰੂਮ ਵਗੈਰਾ ਵੀ ਬੈਕ ਸਾਈਡ ਤੇ ਹੈਗੇ। ਬਹੁਤ ਸੋਹਣੀ ਇਮਾਰਤ ਬਣੀ ਵੀ, ਬਹੁਤ ਹੀ ਸੋਹਣੀ, ਬਹੁਤ ਮਨ ਲੱਗਦਾ ਇੱਥੇ ਸ਼ਾਂਤੀ ਜੀ ਦੇ ਵਿੱਚ। ਤੇ ਜਾਣਾ ਤੁਸੀਂ ਜਾ ਆਇਓ ਬਾਥਰੂਮ ਵਗੈਰਾ। ਤੇ ਇੱਧਰ ਮੈਂ ਕਬਰਾਂ ਤੇ ਹੈਰਾਨ ਹੈ, ਇਹ ਪਤਾ ਨਹੀਂ ਕਿੰਨੀ ਕੁ ਜਗ੍ਹਾ ਮੱਲਣਗੇ ਹੌਲੀ ਹੌਲੀ, ਪਤਾ ਨਹੀਂ ਦੁਬਾਰੇ ਫਿਰ ਪੁਰਾਣੀਆਂ ਨੂੰ ਪੱਟ ਕੇ ਜਾਂ ਨਵੀਆਂ, ਇਹ ਮੈਨੂੰ ਨੌਲੇਜ ਨਹੀਂ ਹੈਗੀ ਵੀ ਇੱਦਾਂ ਚੱਲਦਾ ਕਿ ਨਹੀਂ ਚੱਲਦਾ ਕੰਮ। ਇਹਦੇ ਨਾਲ ਇੱਕ ਕਿੱਡੀ ਬਿਲਡਿੰਗ ਖੜ੍ਹੀ ਹੈ, ਦੇਖਣ ਨੂੰ ਆਏ ਜੇ ਮਾੜਾ ਧਿਆਨ ਨਾਲ ਦੇਖਦੇ ਐਂ ਲੱਗਦਾ ਕਿਤੇ ਬਿਲਡਿੰਗ ਤੁਰੀ ਜਾਂਦੀ ਹੈ ਉੱਪਰ। ਬੱਦਲਵਾਈ, ਕਿੰਨਾ ਮਾਹੌਲ ਸਾਫ਼ ਐਨ ਵਧੀਆ ਬਣਿਆ ਵਾ।
ਇਹ ਮੁਸਲਮਾਨਾਂ ਦੇ ਕਬਰਸਤਾਨ ਹੈ।
ਹਾਂਜੀ, ਕਬਰਿਸਤਾਨ ਹੈਗਾ।
ਓਕੇ, ਅਬ ਉਹ ਜਾਮਣਾ ਲੱਗਿਆ
ਤੇ ਅੱਜ ਭਾਈ ਮਨੀ ਸਿੰਘ ਦੀ ਤੇ ਵਾਰਤਾ ਚੱਲੀ ਜ਼ਿਆਦਾ। ਅੱਜ ਮਨੀ ਸਿੰਘ ਜੀ ਦਾ ਹੈ ਕੁਛ ਆਉਣਾ 14 24 ਤਰੀਕ, 14 ਨੂੰ, 14 ਨੂੰ
ਨਹੀਂ, ਇਹਨਾਂ ਦਾ ਪਰ ਹੈ, ਮੈਂ ਕਿਹਾ ਜਾਉ ਨਹੀਂ ਇਹਨਾਂ ਇਹ ਨਾ ਥੋੜਾ ਅੱਗੇ ਪਿੱਛੇ ਨੂੰ, ਜਿਵੇਂ ਐਤਵਾਰ ਹੈ, ਉਹ ਐਤਵਾਰ ਨੂੰ ਵੀ ਸੰਗਤ ਜ਼ਿਆਦਾ ਹੁੰਦੀ ਹੈ, ਉਧਰ ਉਧਰ ਕਰ ਦਿੰਦੇ ਹਾਂ।
ਕਰ ਜਾਂਦੇ ਆ ਨਾ। ਬਸ ਠੀਕ ਆ, ਉਦਣ ਕਰ ਲੈਂਦੇ ਆ ਨਾ। ਹਾਂ, ਸਮਝ ਗਿਆ ਮੈਂ।
ਇਹ ਥੋੜ੍ਹੀ ਅੱਗੇ ਕਰ ਦਿੰਦੇ ਜਾਂ ਥੋੜ੍ਹੀ ਲੱਗੇ ਉਹ ਤਾਂ ਪਿੱਛੇ ਕਰ ਦਿੰਦੇ
ਨਾ ਠੀਕ ਹੈ, ਠੀਕ ਹੈ, ਠੀਕ।
ਸਾਰੇ ਜਾਮਣਾ ਲੱਗੇ ਹੋਏ ਆ। ਕਹਿੰਦੇ ਡਰੀ ਜਾਂਦੇ ਲੋਕ ਇੱਥੋਂ, ਅਸੀਂ ਇੱਥੋਂ ਜਾ ਕੇ ਜਾਮਣਾ ਤੋੜ ਨੂੰ ਖਾਈ ਕਰਦੇ ਹਾਂ।
ਹਾਂ, ਜਾਮਣਾ ਤੋੜ ਕੇ ਉੱਪਰ ਤੇ।
ਹਾਂ, ਜਾਮਣਾ ਜਾਮਣਾ ਬੜੀਆਂ ਤੋਂ ਕਹਿੰਦੇ ਇੱਥੋਂ ਹੁਣ ਤਾਂ ਹੀ ਤਾਂ ਮੰਗਾਈਆਂ ਸੀ, ਡਰ ਲੱਗਦਾ ਹੀ ਆਉਣ ਉੱਤੇ।
ਅੱਛਾ, ਬਹੁਤ ਬਹੁਤ ਹੈ। ਗੱਲ ਵੀ ਠੀਕ ਹੈ। ਆਹ ਕਹਿੰਦਾ ਕਰਨ ਨੂੰ ਚਾਚੇ ਤੂੰ ਹੈਂ,
ਆਹ ਬਹੁਤ ਸੋਹਣੀ ਲੱਗਦੀ ਯਾਰ, ਆਹ ਕਰਦਾ ਨਹੀਂ ਨਾ।
ਮੈਨੂੰ ਸਾਈਜ਼ 'ਚ ਫਰਕ ਲੱਗਦਾ ਹੋਵੇ, ਜੇ ਜਾ ਕੇ ਟਾਈਟ ਕਰਨੀ ਹੋਈ ਮਾੜੀ ਮੋਟੀ।
ਨਾ ਟਾਇਰ ਦਾ ਇੱਥੇ ਨਾ ਟਾਂਕਾ ਲਾ ਲੈਣਾ ਕਿ ਸਾਈਕਲ ਤੇ, ਨਾਲੇ ਉਹ ਵੀ ਨਾ ਜਿਵੇਂ ਕਰਨ ਸਾਈਕਲ ਚਲਾਉਂਦਾ ਏ, ਇਹ ਸਾਈਕਲ ਵਾਲੇ ਵਾਸਤੇ ਆ।
ਅੱਛਾ, ਹਾਂ ਹਾਂ, ਇਹ ਵੀ ਗੱਲ ਠੀਕ ਹੈ ਨਾ।
ਇਹ
ਇੱਕ ਫਿਰ ਵਿੱਕੀ ਵਾਸਤੇ ਲੈ ਲਾ, ਇੱਕ ਫਿਰ ਮੇਰੇ ਵਾਸਤੇ ਲੈ ਲਾ, ਤਿੰਨ ਲੈ ਲੈਂਦੇ ਆ। ਆ ਵੀ ਇਹ ਵੀ ਠੀਕ ਹੀ ਲੱਗਦੀ ਹੈ।
ਤੇਰਾ ਸਾਈਜ਼ ਆ, ਤੇਰਾ ਸਾਈਜ਼ ਆ ਜਾਊਗਾ ਮੇਰੇ ਖਿਆਲ ਨਾਲ।
ਦੇਖਤਾ ਫਿਰ
ਉਹ ਹਾਂ ਯਾਰ, ਡਬਲ ਐਕਸ ਹੈ, ਖੁੱਲਾ ਬੜਾ ਹੈ।
ਚਲੋ ਆ ਜਾਣੀ ਆ, ਬਣ ਜਾਣੀ ਆ, ਗੱਲ ਬਣ ਜਾਣੀ ਆ।
ਆ ਗਿਆ। ਇੱਕ ਹੋਰ ਮੈਂ ਕਹਿੰਦਾ ਆਹ ਇੱਕ ਆਹ ਦੇਖ ਆ ਵੀ ਫੌਜੀ ਕਲਰ ਆ ਯਾਰ।
ਪਰ ਪ੍ਰਾਈਜ਼ ਇੱਕੋ ਆ ਸਾਰਿਆਂ ਦੇ, ਰੇਟ ਤਾਂ ਸਾਰਿਆਂ ਦੇ ਇੱਕੋ ਆ। ਮੈਂ ਕਿਹਾ ਇਹ ਵੀ ਦੇਖ ਲਈ।
ਹਾਂ ਹਾਂ, ਉਹ ਕਹਿੰਦੇ ਵੀ ਕਿਸੇ ਲਾਈ ਵੀ, ਕਹਿੰਦੇ ਵੀ ਕਿਸੇ ਲੈ।
ਅੱਛਾ, ਬਿਗ ਸੇਲ ਆ। ਹਾਂ ਹਾਂ, ਫੌਜੀ
ਹਾਂ ਹਾਂ, ਆ ਦੇ ਆ ਫੌਜੀ ਕਲਰ ਸੋਹਣਾ ਲੱਗਦਾ ਯਾਰ।
ਦਿਖਾਈ ਮਾੜਾ ਜਿਹਾ ਕੱਪੜਾ ਕਿੱਦਾਂ ਦਾ ਇਹ।
ਇਹ ਕੱਪੜਾ ਤਾਂ ਬਹੁਤ ਹੈ ਬਹੁਤ ਯਾਰ, ਕੱਪੜਾ ਵਧੀਆ ਹੈ ਹਨਾ।
ਇਹ ਵੀ ਗੱਲ ਠੀਕ ਹੈ ਯਾਰ, ਕੱਪੜਾ ਵਧੀਆ। ਹਾਂ,
ਇਹ ਦੇਖ ਲੈਂਦੇ ਹਾਂ ਨਾ ਤੈਨੂੰ ਬਾਤ ਠੀਕ ਹੈ ਨਾ?
ਬਸ ਠੀਕ ਆ, ਚੱਲ ਹੋਰ ਕਰਾ ਕਟਾ।
ਚਲ ਠੀਕ ਹੈ, ਓਕੇ ਕਰ ਲਓ।
ਇਹ ਸ਼ਰਟਾਂ ਹੈ ਨਾ।
ਹਾਂ ਹਾਂ।
ਟੋਪੀਆਂ ਇਹ ਉਹ।